ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਵਿਖਾਉਣੀ ਆ। ਤਾਜ਼ੀ ਸੂਈ ਆ ਅਜੇ, ਆਹ ਦੇਖ ਸਕਦੇ ਬਿਲਕੁਲ ਤਾਜ਼ਾ ਬੱਚਾ ਜਿਹੜਾ ਇਹਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਕੱਲ੍ਹ ਵਾਲੀਆਂ ਵੇਚਤੀਆਂ ਫਿਰ?
ਹਾਂਜੀ, ਵੇਖੀਆਂ ਵੀਰ ਜੀ।
ਠੀਕ ਹੈ, ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ, ਫਿਰ ਇੱਕੋ ਹੀ ਫਿਰ ਲਾ ਵੀਰ ਜੀ।
ਸੂਈ ਸਵਾਈ ਹੈ ਨਾ?
ਹਾਂਜੀ।
ਠੀਕ ਹੈ, ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਹੈ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਹਾਂਜੀ।
ਐਡਰੈਸ ਹੈਗਾ ਵੀਰ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਜਿਹੜਾ ਪੁਰਾਣਾ ਤਰਨਤਾਰਨ ਰੋਡ ਹੈ ਨਾ ਵੀਰ ਜੀ, ਉਹ 'ਤੇ ਪੈਂਦਾ ਵੀਰ ਜੀ ਆਪਣਾ ਪਿੰਡ ਗਰਵਾਲੀ।
ਠੀਕ ਹੈ। ਹਾਂਜੀ। ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ। ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ, ਤੇ ਅੱਜ ਇੱਕੋ ਹੀ ਆ ਫਿਰ ਨਾ?
ਗਾਂ ਵੀ ਜੀ ਇੱਕ ਹੋਰ ਲਈ ਆ, ਉਹ ਆਉਣ ਵਾਲੀ ਆ, ਤੇ ਜਾਂ ਮੇਰਾ ਵੀਰ ਕੋਈ ਮੰਗੂਗਾ ਵੀਡੀਓ ਪਾ ਦਾਂਗੇ।
ਅੱਛਾ, ਉਹ ਕਿਹੋ ਜਿਹੀ ਆ?
ਉਹ ਵੀਰ ਜੀ ਪਹਿਲਾਂ ਦੂਜਾ ਸੂਆ ਸੂਈ ਆ, ਸੋਲਾਂ ਕਿਲੋ ਦੁੱਧ ਤਿਆਰ ਹੈ ਵੀਰ ਜੀ, ਸੂਈ ਨੂੰ ਕੋਈ ਵੀਹ ਕੁ ਦਿਨ ਹੋ ਗਏ।
ਅੱਛਾ। ਅੱਛਾ, ਬੱਚਾ ਹੈਗਾ ਮਗਰ?
ਹਾਂਜੀ, ਬੱਚਾ ਹੈਗਾ ਜੀ।
ਠੀਕ ਹੈ, ਤੇ ਹੁਣ ਪਹਿਲਾਂ ਇਹੀ ਤੁਹਾਨੂੰ ਦਿਖਾ ਦਈਏ। ਇਹ ਜਰਸੀ ਕ੍ਰੋਸ ਆ, ਕੱਦ ਇਹਦਾ ਜਿਹੜਾ ਜਰਸੀਆਂ ਵਾਲਾ ਆ, ਬਹੁਤਾ ਉੱਚਾ ਨਹੀਂ ਆ ਤੇ ਥੱਲਿਆਂ ਪਰ ਜਿਹੜੀ ਕਾਫੀ ਸਫਾਈ ਜਿਹਾ, ਵੱਡੀਆਂ ਗਾਵਾਂ ਨੂੰ ਸੋਹਣਾ ਹਵਾਨਾ ਜਿਹੜਾ ਇਹਦੇ ਲੱਗਾ ਵਾ। ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਆ ਤੇ ਬਣਤਰ ਹਵਾਨੇ ਦੀ ਚੰਗੀ ਆ ਜਿਹੜੀ। ਕਿੰਨਾ ਕੁ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹ ਵੀਰ ਜੀ ਇਹ ਸੂਈ ਨੂੰ ਤੀਜਾ ਦਿਨ ਜੀ।
ਤੀਸਰਾ ਦਿਨ ਆ।
ਹਾਂਜੀ।
ਤੇ ਬੱਚਾ ਕੀ ਮਗਰ?
ਬੱਚਾ ਵੀ ਜੀ ਬੱਚਾ ਆਇਆ ਵਾ।
ਮਗਰ ਇਹਦੇ ਬੱਚਾ ਆ।
ਹਾਂਜੀ ਹਾਂਜੀ।
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਇਹ ਅੱਜ ਇਹਦੇ ਕੋਲ ਤੇਰਾਂ ਵਜੇ ਚੌਦਾਂ ਵਜੇ ਬੋਲਾ ਤਿਆਰ ਜੀ।
ਅੱਛਾ,
ਹਾਂਜੀ, ਦੁੱਧ ਵੀਹ ਕਿਲੋ ਭਰਦੀ ਆ।
ਠੀਕ ਹੈ, ਤੇ ਤੋਰੀ ਹੈ ਕਰੀ ਨੂੰ। ਲੈ ਜਾ ਜੀ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਚਵਾਈ ਕਰਕੇ ਖੜੇ। ਲੈ ਆ ਜੀ।
ਤੇ ਵੀਰ ਜੀ ਕੋਈ ਰੱਸੀ ਦੀ ਲੋੜ ਨਹੀਂ ਇਹਨੂੰ, ਨਾ ਰੱਸੀ ਪਵਾਉਂਦੀ ਹੈ, ਕੋਈ ਰੱਸੀ ਰੁੱਸੀ ਦੀ ਲੋੜ ਨਹੀਂ ਹੈਗੀ।
ਠੀਕ ਹੈ। ਠੀਕ ਹੈ। ਬਾਕੀ ਇਹ ਆ ਕਿ ਗਰਮੀਆਂ 'ਚ ਜਿਹੜਾ ਵਾ
ਹਾਂਜੀ, ਕੋਈ ਗੱਲਬਾਤ ਕੋਈ ਏਡੀ ਨਹੀਂ ਵੀਰ ਜੀ।
ਕੋਈ ਦੀ ਗੱਲ ਨਹੀਂ ਆ। ਲੈ ਜਾ ਵੀਰ ਜੀ। ਤੇ ਚਵਾ ਚਵੋ ਵੀਰ ਜੀ ਓਕੇ ਪੂਰਾ?
ਵਿਖਾ ਦੇਣਾ ਆਪਾਂ ਹਰਪੀ ਜੀ, ਹੁਣੇ ਵਿਖਾ ਦੇਣਾ।
ਚਲੋ ਦਿਖਾਈ ਦਈਏ ਚਵਾ ਫਿਰ ਇਹਦਾ। ਆਹ ਬੱਚਾ ਜਿਹੜਾ ਇਹਦੇ ਮਗਰ ਨਾਲੋਂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਹੈ।
ਗਿੱਲਾ ਨਾੜੂ ਹਰਪੀ ਜੀ।
ਆਹ ਥਣ ਦੇਖ ਸਕਦੇ ਜੇ ਲਾਗੇ ਤੋਂ, ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ।
ਸਾਫ਼ ਹੋ ਜੀ। ਨਾ ਆਪਾਂ ਸ਼ੌ ਨਹੀਂ, ਅਜੇ ਹਰਪ੍ਰੀਤ ਜੀ ਅਜੇ ਨਹੀਂ ਹੋਈ।
ਉਤਰਾ ਵੀਰ ਜੀ ਬੋਲੇ ਤੋਂ ਸਾਫ਼ ਕਰਤੀ ਅਜੇ ਕਿ ਨਹੀਂ? ਅਜੇ ਨਹੀਂ ਸਾਫ਼ ਕੀਤੀ।
ਨਹੀਂ, ਅੱਗੇ ਘਰ ਜੀ ਕਰ ਬੈਠੇ ਤੇ ਮੁੜ ਕੇ ਡਾਊਨ ਹੋ ਗਈ।
ਹਾਂਜੀ, ਆਹੋ, ਫਿਰ ਉਹ ਡਾਊਨ ਹੋ ਗਈ ਸੀ ਉਦੋਂ।
ਹਾਂ, ਮੱਝ ਸਗੋਂ ਵਸ ਜਾਂਦੀ, ਗਾਵਾਂ ਨਹੀਂ ਵਸਦੀਆਂ।
ਹਾਂਜੀ ਹਾਂਜੀ। ਤੇ ਹੁਣ ਚਵਾਈ ਕਰ ਹੀ ਦੇਣੀ ਇਹਦੀ ਫਿਰ?
ਹਾਂਜੀ,
ਠੀਕ ਹੈ। ਬਾਕੀ ਇਹ ਕੋਈ ਮੇਨ ਮਕਸਦ ਮਿਲਕਿੰਗ ਦਾ ਨਹੀਂ ਹੈ, ਸਿਰਫ ਆਪਾਂ ਤੁਹਾਨੂੰ ਚਵਾ ਹੀ ਦਿਖਾਉਣਾ ਵਾ ਤੇ ਚਵਾਈ ਇਹਦੀ ਹੋਣ ਵਾਲੀ ਆ। ਵੀਰ ਜੀ ਨੇ ਕਹਿੰਦੇ ਫਿਰ ਚਵਾਈ ਜਿਹੜੀ ਇਹਦੀ ਕਰ ਦਿੰਦੇ ਆ। ਬਾਕੀ ਦੋ ਟਾਈਮ ਤੁਸੀਂ ਆਪਣੀ ਚਵਾਈ ਆਪ ਹੀ ਕਰਕੇ ਖੜਨੀ ਹੈ, ਸਿਰਫ ਆਪਾਂ ਚਵਾਈ ਤੁਹਾਨੂੰ ਦਿਖਾਉਣੀ ਚਵਾਈ।
ਆਇਆ ਭਾਬੀ ਆਈ ਹੁਣ? ਠੀਕ ਆ। ਗੁਰਪ੍ਰੀਤ ਕਹਿੰਦੇ ਸੀ ਜਾਣਾ ਮੀਟਿੰਗ ਤੇ। ਅੱਛਾ ਜੀ, ਆਏ ਨੀ ਸਾਰੇ ਵਿੱਚ ਗਏ ਆ। ਅੱਛਾ, ਰਾਹ ਵਿੱਚ ਗੱਡੀ ਗੁੱਡੀ ਚ ਹੋਣੇ ਜੀ।
ਬਾਕੀ ਇਹ ਹੈ ਕਿ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਖਲੋ ਗਈ ਆ, ਕੋਈ ਹਿੱਲ ਜੁੱਲ ਨਹੀਂ ਆ।
ਸਟੈਚੂ ਬਣ ਜਾਂਦੀ ਹੈ।
ਠੀਕ ਹੈ ਜੀ। ਬਾਕੀ ਜਿੰਨੇ ਵੀ ਖੜਨੀ ਆ ਆਪਣੀ ਦੋ ਟਾਈਮ ਚੋ ਕੇ ਖੜਨੀ ਆ। ਆ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੇ।
ਚਵਾਈ ਜਿਹੜੀ ਲਗਭਗ ਹੋਣ ਹੀ ਵਾਲੀ ਹੈ। ਖਾਲੀ ਕਰ ਦੇਣੀ ਵੀਰ ਜੀ ਹੁਣ?
ਹਾਂਜੀ ਹਾਂਜੀ।
ਬਾਕੀ ਫੇਰ ਆਪਾਂ ਬੇਨਤੀ ਕਰ ਦਈਏ ਵੀ ਇਹ ਕੋਈ ਮਿਲਕਿੰਗ ਨਹੀਂ ਆਪਾਂ ਕਰਾਉਂਦੇ, ਤੇ ਸਿਰਫ ਆਪਾਂ ਤੁਹਾਨੂੰ ਇੱਕ ਚਵਾਈ ਦਿਖਾਉਣਾ ਸੀ। ਤੇ ਵੀਰ ਜੀ ਹੁਣੀ ਕਹਿੰਦੇ ਕਿ ਚੋਣ ਵਾਲੀ ਹੈ ਤੇ ਜਿਹੜੀ ਚਵਾਈ ਵੀ ਇਹਦੀ ਕਰ ਦਿੰਦੇ ਆ। ਖੜਨੀ ਤੁਸੀਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਹੀ ਆ। ਇੱਕ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਇੰਨੇ ਨਾਲ।
ਆਹੋ, ਉੱਥੇ ਜਾ ਕੇ ਬਹਿ ਗਈ। ਦਾਦੂ ਨੇ ਜਾ ਕੇ ਰੋਟੀ ਖਾਣੀ।
ਬਾਕੀ ਇਹ ਸ਼ਾਮ ਦੇ ਟਾਈਮ ਆਪਾਂ ਚਵਾਈ ਕਰਨੇ ਆ ਜਿਹੜੀ ਸ਼ਾਮਾਂ ਦੇ ਟਾਈਮ। ਬਾਕੀ ਇਹ ਹੈ ਕਿ ਇੱਕ ਵਾਰੀ ਜਿੱਥੇ ਖਲੋ ਗਈ ਆ ਉੱਥੇ ਖਲੋ ਗਈ ਆ, ਖਾਲੀ ਹੋਣੀ ਵਾਲੀ ਹੁਣ ਬਸ। ਠੀਕ ਹੈ ਜੀ। ਇਹ ਹੈ ਕਿ ਜਿਹੜੀ ਪੂਰੀ ਖਾਲੀ ਕਰਤੀ ਆ ਹੁਣ। ਤੇ ਆਹ ਜਿਹੜਾ ਦੁੱਧ ਹੁਣ ਇਹਨੇ ਕੱਢਿਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਰੁਪਈਏ ਜੀ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਹੋਊ ਉਹਨੂੰ ਕਰ ਲਾਂਗੇ ਵੀਰ ਜੀ।
ਜਾਇਜ਼ ਹੀ ਰੱਖਣਾ ਫਿਰ? ਠੀਕ ਹੈ ਜੀ।
ਹਾਂਜੀ ਵੀਰ ਜੀ, ਸੂਈ ਸਵਾਈ ਆ, ਆਪਦੀ ਚੋ ਕੇ ਚੈੱਕ ਕਰਕੇ ਤੇ ਆਪਦੀ ਵੇਖ ਚੱਕ ਕੇ ਖੜੇ ਮੇਰਾ ਵੀਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਠੀਕ ਹੈ ਜੀ।
ਹਾਂ।
ਇੱਕ ਵਾਰੀ ਇਸ ਤਰ੍ਹਾਂ ਵੀ ਦੇਖ ਸਕਦੇ ਜੇ ਸਾਰੀ। ਆਪਣੀ ਤੁਸੀਂ ਤਸੱਲੀ ਕਰਕੇ ਆਪ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜਨੀ ਆ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।